ਅਧਿਕਾਰੀਆਂ ਨੂੰ ਸਾਵਧਾਨੀ ਵਰਤਣ ਅਤੇ Monkey Pox ਦੇ ਲੱਛਣਾਂ ਤੇ ਰੋਕਥਾਮ ਦੇ ਲਈ ਪ੍ਰਚਾਰ ਕਰਨ ਦੇ ਲਈ ਅਪੀਲ ਕੀਤੀ ਜਾ ਰਹੀ ਹੈ, ਤਾਂ ਕਿ ਲੋਕ ਇਸ ਤੋਂ ਜਾਗਰੂਕ ਹੋ ਸਕਣ ਤੇ ਇਸ ਤੋਂ ਘਬਰਾਉਣ ਨਾ। ਤਾਂ ਜਿੱਥੇ ਇੱਕ ਪਾਸੇ ਹੁਣ Monkey Pox ਦੀ ਐਂਟਰੀ ਹੋਈ ਹੈ, ਤਾਂ ਲੋਕਾਂ ਸਾਰੇ ਜਾਣੇ ਸਾਵਧਾਨ ਹੋ ਜਾਓ, ਕਿਉਂਕਿ ਭਾਰਤ ਦੇ ਵਿੱਚ Monkey Pox ਦੀ ਐਂਟਰੀ ਹੋ ਚੁੱਕੀ ਹੈ। ਬਕਾਇਦਾ ਸਿਹਤ ਮੰਤਰਾਲੇ ਦੇ ਵੱਲੋਂ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ। ਦਰਅਸਲ ਹਾਲ ਹੀ ਦੇ ਵਿੱਚ ਦੇਸ਼ ਦੇ ਵਿੱਚ ਯਾਤਰਾ ਕਰਨ ਵਾਲੇ ਇੱਕ ਸ਼ਖਸ ਦੇ ਵਿੱਚ ਇਹ ਬਿਮਾਰੀ ਦੀ ਪੁਸ਼ਟੀ ਕੀਤੀ ਗਈ ਹੈ। ਹਾਲਾਂਕਿ ਲੋਕਾਂ ਨੂੰ ਤਤਕਾਲ ਇਸ ਦੇ ਬਾਰੇ ਕੋਈ ਵੀ ਖਤਰਾ ਸਿਹਤ ਮੰਤਰਾਲੇ ਦੇ ਵੱਲੋਂ ਨਹੀਂ ਦੱਸਿਆ ਗਿਆ। ਤਾਂ ਜਿਹੜਾ ਵਿਅਕਤੀ ਇਸ ਤੋਂ ਪੀੜਿਤ ਪਾਇਆ ਗਿਆ, ਉਹ ਹਰਿਆਣਾ ਦੇ ਹਿਸਾਰ ਦਾ ਰਹਿਣ ਵਾਲਾ ਹੈ, ਜਿਸ ਨੂੰ ਕਿ ਦਿੱਲੀ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਹਾਲਾਂਕਿ ਉਸ ਦੀ ਹਾਲਤ ਸਥਿਰ ਬਣੀ ਹੋਈ ਹੈ ਤੇ ਇਸ ਦੀ ਜੋ ਸੈਂਪਲ ਰਿਪੋਰਟ ਲਈ ਗਈ ਹੈ, ਇਸ ਦੇ ਵਿੱਚ ਕਲੇਡ 2 ਸਟ੍ਰੇਨ ਵਾਲਾ ਜੋ ਵਾਇਰਸ ਹੈ, ਇਹ ਪਾਇਆ ਗਿਆ। ਜੇਕਰ 2022 ਤੋਂ ਹੁਣ ਤੱਕ ਦੇ ਮਾਮਲਿਆਂ ਦੀ ਗੱਲ ਕੀਤੀ ਜਾਵੇ, ਤਾਂ ਜੁਲਾਈ 2022 ਤੋਂ ਭਾਰਤ ਦੇ ਵਿੱਚ ਰਿਪੋਰਟ ਕੀਤੇ ਗਏ Monkey Pox ਦੇ ਤਕਰੀਬਨ 30 ਮਾਮਲਿਆਂ ਦੇ ਵਰਗਾ ਹੀ ਇਹ ਇੱਕ ਅਜਿਹਾ ਮਾਮਲਾ ਹੈ। ਸਿਹਤ ਮੰਤਰਾਲੇ ਦੇ ਵੱਲੋਂ ਬਾਕੀ ਲੋਕਾਂ ਨੂੰ ਵੀ ਇਸ ਦੇ ਬਾਰੇ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ ਕਿ ਬਾਕੀ ਲੋਕਾਂ ਦੇ ਵਿੱਚ ਕਿਸੇ ਤਰ੍ਹਾਂ ਦੇ ਜੋਖਿਮ ਦਾ ਕੋਈ ਵੀ ਸੰਕੇਤ ਨਹੀਂ ਮਿਲ ਰਿਹਾ ਤੇ ਇਸ ਕਰਕੇ ਲੋਕਾਂ ਨੂੰ ਇਸ ਤੋਂ ਡਰਨ ਜਾਂ ਘਬਰਾਉਣ ਦੀ ਲੋੜ ਨਹੀਂ ਹੈ, ਕਿਉਂਕਿ ਲੋਕਾਂ ਦੇ ਵਿੱਚ ਇਸ ਬਿਮਾਰੀ ਨੂੰ ਰੋਕਣ ਦੇ ਲਈ ਲਗਾਤਾਰ ਜੋ ਹੈ ਅਪੀਲ ਕੀਤੀ ਜਾ ਰਹੀ ਹੈ ਤੇ ਸਾਵਧਾਨ ਵੀ ਲੋਕਾਂ ਨੂੰ ਰਹਿਣਾ ਚਾਹੀਦਾ ਹੈ। ਦਾ ਜ਼ਿਕਰਯੋਗ ਹੈ ਕਿ WHO ਦੇ ਵੱਲੋਂ Monkey Pox ਦੇ ਕਲੇਡ 2, ਮਾਫ ਕਰਨਾ, ਕਲੇਡ 1 ਸਟ੍ਰੇਨ ਦੇ ਵਧਦੇ ਹੋਏ ਖਤਰਿਆਂ ਨੂੰ ਦੇਖਦੇ ਹੋਏ Monkey Pox ਨੂੰ ਜੋ ਹੈ ਐਮਰਜੈਂਸੀ ਦਾ ਐਲਾਨ ਦਿੱਤਾ ਗਿਆ ਸੀ ਤੇ ਅਜਿਹੇ ਦੇ ਵਿੱਚ ਜੋ ਆਈਸੋਲੇਸ਼ਨ ਰੂਮ ਵੀ ਬਣਾ ਦਿੱਤੇ ਗਏ ਨੇ। ਸੂਤਰਾਂ ਮੁਤਾਬਿਕ ਜੋ ਜਾਣਕਾਰੀ ਮਿਲ ਰਹੀ ਹੈ ਕਿ ਦਿੱਲੀ ਦੇ LNJP ਹਸਪਤਾਲ ਦੇ ਵਿੱਚ ਮਰੀਜ਼ਾਂ ਦੇ ਲਈ ਕੁੱਲ 20 ਆਈਸੋਲੇਸ਼ਨ ਰੂਮ ਬਣਾ ਦਿੱਤੇ ਗਏ ਨੇ। ਇਸ ਤੋਂ ਇਲਾਵਾ ਜੇਕਰ GTB ਅਤੇ ਬਾਬਾ ਸਾਹਿਬ ਅੰਬੇਦਕਰ ਦੀ ਗੱਲ ਕੀਤੀ ਜਾਵੇ, ਤਾਂ ਇਹਨਾਂ ਮਰੀਜ਼ਾਂ ਦੇ ਲਈ 10-10 ਕਮਰੇ ਰੱਖੇ ਜਾਣਗੇ ਤੇ ਉੱਥੇ ਜੇਕਰ ਸ਼ੱਕੀ ਮਾਮਲਿਆਂ ਦੀ ਗੱਲ ਕੀਤੀ ਜਾਵੇ, ਤਾਂ 5-5 ਕਮਰੇ ਜਿਹੜੇ ਆ ਉਹਨਾਂ ਦੇ ਲਈ ਵੀ ਰੱਖੇ ਜਾਣਗੇ। ਤਾਂ ਕੇਂਦਰ ਸਰਕਾਰ ਦੇ ਵੱਲੋਂ Monkey Pox ਨੂੰ ਦੇਖਦੇ ਹੋਏ ਐਡਵਾਈਜ਼ਰੀ ਜਾਰੀ ਕੀਤੀ ਹੈ। ਰਾਜਾਂ ਅਤੇ UT ਦੇ ਅਧਿਕਾਰੀਆਂ ਨੂੰ ਸਾਵਧਾਨੀ ਵਰਤਣ ਅਤੇ Monkey Pox ਦੇ ਲੱਛਣਾਂ ਤੇ ਰੋਕਥਾਮ ਦੇ ਲਈ ਪ੍ਰਚਾਰ ਕਰਨ ਦੇ ਲਈ ਅਪੀਲ ਕੀਤੀ ਜਾ ਰਹੀ ਹੈ, ਤਾਂ ਕਿ ਲੋਕ ਇਸ ਤੋਂ ਜਾਗਰੂਕ ਹੋ ਸਕਣ ਤੇ ਇਸ ਤੋਂ ਘਬਰਾਉਣ ਨਾ। ਤਾਂ ਜਿੱਥੇ ਇੱਕ ਪਾਸੇ ਹੁਣ Monkey Pox ਦੀ ਐਂਟਰੀ ਹੋਈ ਹੈ, ਤਾਂ ਲੋਕਾਂ ਨੂੰ ਸਾਵਧਾਨੀ ਵਰਤਣੀ ਚਾਹੀਦੀ ਹੈ।
ਸਾਰੇ ਜਾਣੇ ਸਾਵਧਾਨ ਹੋ ਜਾਓ, ਕਿਉਂਕਿ ਭਾਰਤ ਦੇ ਵਿੱਚ Monkey Pox ਦੀ ਐਂਟਰੀ ਹੋ ਚੁੱਕੀ ਹੈ। ਬਕਾਇਦਾ ਸਿਹਤ ਮੰਤਰਾਲੇ ਦੇ ਵੱਲੋਂ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ। ਦਰਅਸਲ ਹਾਲ ਹੀ ਦੇ ਵਿੱਚ ਦੇਸ਼ ਦੇ ਵਿੱਚ ਯਾਤਰਾ ਕਰਨ ਵਾਲੇ ਇੱਕ ਸ਼ਖਸ ਦੇ ਵਿੱਚ ਇਹ ਬਿਮਾਰੀ ਦੀ ਪੁਸ਼ਟੀ ਕੀਤੀ ਗਈ ਹੈ। ਹਾਲਾਂਕਿ ਲੋਕਾਂ ਨੂੰ ਤਤਕਾਲ ਇਸ ਦੇ ਬਾਰੇ ਕੋਈ ਵੀ ਖਤਰਾ ਸਿਹਤ ਮੰਤਰਾਲੇ ਦੇ ਵੱਲੋਂ ਨਹੀਂ ਦੱਸਿਆ ਗਿਆ। ਤਾਂ ਜਿਹੜਾ ਵਿਅਕਤੀ ਇਸ ਤੋਂ ਪੀੜਿਤ ਪਾਇਆ ਗਿਆ, ਉਹ ਹਰਿਆਣਾ ਦੇ ਹਿਸਾਰ ਦਾ ਰਹਿਣ ਵਾਲਾ ਹੈ, ਜਿਸ ਨੂੰ ਕਿ ਦਿੱਲੀ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਹਾਲਾਂਕਿ ਉਸ ਦੀ ਹਾਲਤ ਸਥਿਰ ਬਣੀ ਹੋਈ ਹੈ ਤੇ ਇਸ ਦੀ ਜੋ ਸੈਂਪਲ ਰਿਪੋਰਟ ਲਈ ਗਈ ਹੈ, ਇਸ ਦੇ ਵਿੱਚ ਕਲੇਡ 2 ਸਟ੍ਰੇਨ ਵਾਲਾ ਜੋ ਵਾਇਰਸ ਹੈ, ਇਹ ਪਾਇਆ।